ਜੁਬਲੀ ਚੌਂਕ Faridkot ਵਿਖੇ ਲੱਗਿਆ ਸੀਗਾ। ਜੇ ਇਹ ਵਹੀਕਲ ਦੀ ਸਰਚ ਕਰ ਰਹੇ ਸੀ, ਇਹਦੇ ਦੌਰਾਨ ਇੱਕ ਵਿਅਕਤੀ ਤੋਂ 1 ਲੱਖ ਰੁਪਇਆ ਮਿਲਿਆ ਹੈਗਾ ਜੀ, ਇੱਕ ਵਿਅਕਤੀ ਤੋਂ 6 ਲੱਖ ਰੁਪਇਆ। ਜਦ ਟੀਮਸ ਜਿਹੜੀਆਂ ਹੈਗੀਆਂ ਹੁਣ ਨੈਕਸਟ ਕਾਰਵਾਈ ਕਰ ਰਹੀਆਂ ਹੈਗੀਆਂ ਜੀ ਤੇ ਰਿਕਵਰੀ ਹੋ ਗਈ ਹੈ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਵੋਟਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵੋਟਰਾਂ ਦੀ ਖਰੀਦੋ ਫਰੋਖਤ ਨੂੰ ਲੈ ਕੇ ਵਰਤੇ ਜਾਣ ਵਾਲੇ ਧਨ ਤੇ Faridkot ਪੁਲਿਸ ਲਗਾਤਾਰ ਨਜ਼ਰ ਰੱਖ ਰਹੀ ਹੈ ਤੇ ਬਕਾਇਦਾ ਨਾਕੇ ਲਗਾ ਕੇ ਤਲਾਸ਼ੀਆਂ ਲੈ ਰਹੀ ਹੈ। ਇਸ ਕੰਮ ਦੇ ਵਿੱਚ Faridkot ਪੁਲਿਸ ਦੇ ਨਾਲ-ਨਾਲ ਦੋ ਇਲੈਕਸ਼ਨ ਕਮਿਸ਼ਨ ਦੀਆਂ ਟੀਮਾਂ ਵੀ, ਐਸਐਸ ਟੀਮਾਂ ਤੇ ਐਫਐਸ ਟੀਮਾਂ ਲੱਗੀਆਂ ਹੋਈਆਂ, ਜਿਹੜੀਆਂ ਲਗਾਤਾਰ ਕੰਮ ਕਰ ਰਹੀਆਂ। ਤੇ ਅੱਜ ਪੁਲਿਸ ਨੂੰ ਚੈਕਿੰਗ ਦੇ ਦੌਰਾਨ ਜੁਬਲੀ ਸਿਨੇਮਾ ਚੌਕ ਦੇ ਵਿੱਚ ਦੋ ਵੱਖ-ਵੱਖ ਵਿਅਕਤੀਆਂ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਇੱਕ ਕੋਲੋਂ 6 ਲੱਖ ਰੁਪਈਆ ਤੇ ਦੂਸਰੇ ਕੋਲੋਂ 1 ਲੱਖ ਰੁਪਈਆ ਨਗਦ ਮਿਲੇ, ਜਿਨ੍ਹਾਂ ਨੂੰ ਮੌਕੇ ਤੇ ਟੀਮ ਬੁਲਾਈ ਗਈ ਤੇ ਟੀਮ ਨੇ ਇਹ 7 ਲੱਖ ਰੁਪਈਆ ਕਬਜ਼ੇ ਵਿੱਚ ਲੈ ਕੇ ਇਹ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਇਹ ਪੈਸਾ ਕਿੱਥੋਂ ਆਇਆ ਤੇ ਕਿਸ ਕੰਮ ਲਈ ਵਰਤਿਆ ਜਾਣਾ ਸੀ। ਜ਼ਿਕਰਯੋਗ ਹੈ ਕਿ ਜਿਹੜੇ ਵਿਅਕਤੀ ਇਹ ਪੈਸੇ ਲਿਆ ਰਹੇ ਸੀ, ਉਹਨਾਂ ਨੇ ਦੱਸਿਆ ਕਿ ਬੈਂਕ ਦੇ ਵਿੱਚ ਉਹਨਾਂ ਨੇ ਜਮ੍ਹਾਂ ਕਰਾਉਣੇ ਸੀ ਤੇ ਦੂਸਰੀ ਬੈਂਕ ਚੋਂ ਕਢਵਾ ਕੇ ਲਿਆਏ ਆ ਤੇ ਉਹਨਾਂ ਨੂੰ ਉਸ ਬੈਂਕ ਵਾਲਿਆਂ ਨੇ ਮਜਬੂਰ ਕੀਤਾ ਕਿ ਉਹ ਕੈਸ਼ ਕਢਵਾ ਕੇ ਲਿਆਉਣ, ਜਦੋਂ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਇੰਨੇ ਪੈਸੇ ਕੈਸ਼ ਲੈ ਕੇ ਜਾਣੇ, 50,000 ਤੋਂ ਵੱਧ ਰਾਸ਼ੀ ਕੈਸ਼ ਲੈ ਕੇ ਜਾਣੀ ਮਨ੍ਹਾ ਹੈ। ਪਰ Faridkot ਦੇ ਬੈਂਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਇਹ ਪੈਸੇ ਕੈਸ਼ ਲੈ ਕੇ ਆਉਣ ਲਈ ਮਜਬੂਰ ਕਰਨ ਤੇ ਉਹਨਾਂ ਨੂੰ ਪੈਸੇ ਕੈਸ਼ ਕਢਵਾ ਕੇ, ਨਗਦ ਕਢਵਾ ਕੇ ਲਿਆਉਣੇ ਪਏ ਤੇ ਫਿਰ ਹੁਣ ਪੁਲਿਸ ਨੇ ਇਹ ਕਾਰਵਾਈ ਕਰ ਦਿੱਤੀ ਹੈ।
ਇਹ ਸਾਡੇ ਨਾਲ ਵੱਖ-ਵੱਖ ਜਿਹੜੀਆਂ ਟੀਮਸ ਲੱਗੀਆਂ ਹੋਈਆਂ, ਐਸਐਸਟੀਜ਼ ਤੇ ਐਫਐਸਟੀਜ਼ ਤਾਂ ਆਲਰੇਡੀ ਜਿਹੜੀਆਂ ਵਰਕ ਕਰ ਰਹੀਆਂ। ਇਸ ਤੋਂ ਇਲਾਵਾ ਐਸਐਚਓਜ਼, ਡੀਐਸਪੀ ਉਹਨਾਂ ਵੱਲੋਂ ਨਾਕੇ ਲਗਾਏ ਜਾਂਦੇ ਜੀ। ਬਾਕੀ ਪੈਰਾਮਿਲਟਰੀ ਦੇ ਜਿਹੜੇ ਨਾਕੇ ਲੱਗੇ ਹੋਏ ਆ। ਇੱਕ ਨਾਕਾ ਸਾਡਾ ਜੁਬਲੀ ਚੌਂਕ Faridkot ਵਿਖੇ ਲੱਗਿਆ ਸੀਗਾ। ਜੇ ਇਹ ਵਹੀਕਲ ਦੀ ਸਰਚ ਕਰ ਰਹੇ ਸੀ, ਇਹਦੇ ਦੌਰਾਨ ਇੱਕ ਵਿਅਕਤੀ ਤੋਂ 1 ਲੱਖ ਰੁਪਇਆ ਮਿਲਿਆ ਹੈਗਾ ਜੀ, ਇੱਕ ਵਿਅਕਤੀ ਤੋਂ 6 ਲੱਖ ਰੁਪਇਆ। ਜਦ ਟੀਮਸ ਜਿਹੜੀਆਂ ਹੈਗੀਆਂ ਹੁਣ ਨੈਕਸਟ ਕਾਰਵਾਈ ਕਰ ਰਹੀਆਂ ਹੈਗੀਆਂ ਜੀ ਤੇ ਰਿਕਵਰੀ ਹੋ ਗਈ ਹੈ ਜੀ।
ਕਿਸ ਤਰ੍ਹਾਂ ਅਪੀਲ ਲੋਕਾਂ ਨੂੰ ਕਰੋਗੇ, ਜਿਸ ਇਲੈਕਸ਼ਨ ਹੈ, ਕੈਸ਼ ਲੈ ਕੇ ਤੁਰੋਗੇ, ਕਿਸ ਤਰ੍ਹਾਂ ਅਪੀਲ ਲੋਕਾਂ ਨੂੰ?
ਲੋਕਾਂ ਨੂੰ ਇਹ ਅਪੀਲ ਹੈ, ਜੋ ਮਾਪਦੰਡ ਆਪਾਂ ਨੂੰ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੇ ਆ, ਆਪਾਂ ਉਹਦੀ ਹਦਾਇਤਾਂ ਦਾ ਪਾਲਣ ਕਰੀਏ ਤਾਂ ਜੋ ਸਾਰਾ ਕੁਝ ਪੀਸਫੁਲ ਹੋ ਸਕੇ, ਕਿਉਂਕਿ ਜੋ ਫੇਅਰ ਜਿਹੜੇ ਇਲੈਕਸ਼ਨ ਕਰਾਉਣ ਲਈ ਸਾਨੂੰ ਉਹਨਾਂ ਦੇ ਹੁਕਮਾਂ ਨੂੰ ਮੰਨਣਾ ਚਾਹੀਦਾ।